ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਸਾਡੇ ਢਿੱਲੋਂ ਸਾਹਿਬ ਨੇ ਖਾਸ ਕਰਕੇ ਜੋ ਥੈਰੇਪੀ ਇੱਥੇ ਦਿੱਤੀ ਜਾ ਰਹੀ ਹੈ ਔਰ ਪਾਵਰ ਆਫ ਯੂਨੀਵਰਸ, ਕੁਦਰਤ ਦਾ ਰਹੱਸਮਈ ਅਜੂਬਾ। ਦੇਖੋ, ਸਰੀਰ ਦੇ ਵਿੱਚ ਹੀ ਐਨਰਜੀ ਹੁੰਦੀ ਹੈ, ਸਰੀਰ ਦੇ ਵਿੱਚ ਹੀ ਬਿਮਾਰੀ ਹੁੰਦੀ ਹੈ।
ਅੱਜ ਦਾ ਜਿਹੜਾ ਫੰਕਸ਼ਨ ਹੈ, ਅੱਜ ਦਾ ਜਿਹੜਾ ਇਹਨਾਂ ਦਾ ਸਰਬਜੀਤ ਸਿੰਘ ਹੋਣਾਂ ਨੇ ਮਤਲਬ ਆਪਣੇ ਇਕਵਿਪਮੈਂਟ ਦਿਖਾਇਆ ਹੈ, ਲੋਕਾਂ ਨੂੰ ਮਤਲਬ ਜਾਗਰੂਕ ਕੀਤਾ ਹੈ। ਕਾਫੀ ਇਹ ਕਾਮਯਾਬ ਚੀਜ਼ ਹੈਗੀ ਹੈ, ਫ੍ਰੀਕੁਐਂਸੀ ਮੋਡੂਲੇਸ਼ਨ ਦੇ ਬੇਸ ਤੇ ਕੰਮ ਕਰਦੀ ਹੈ ਤੇ ਆਸ ਹੈ ਕਿ ਲੋਕੀ ਇਹਨੂੰ ਯੂਜ਼ ਕਰਨਗੇ ਤੇ ਦਵਾਈਆਂ ਤੋਂ ਦੂਰ ਹੋ ਜਾਣਗੇ।
ਇਹ ਤਾਂ ਕੋਈ ਦਵਾਈ ਵੀ ਨਹੀਂ, ਨਾ ਕੋਈ ਦਵਾਈ ਆ ਇਹ ਤੇ ਨਾ ਕੋਈ ਕਸਰਤ ਆ। ਤੇ ਇਹਨਾਂ ਦੇ ਰਾਹੀਂ ਜੋ ਇਹਨਾਂ ਨੇ ਮਸ਼ੀਨ, ਕੋਈ ਬਹੁਤੀ ਮਹਿੰਗੀ ਵੀ ਨਹੀਂ ਹੈ, 35-36 ਹਜ਼ਾਰ ਦੀ ਸਾਰੀ ਮਸ਼ੀਨ ਆ।
ਫ੍ਰੀਕੁਐਂਸੀ ਦੇ।
ਤੇ ਚਲੋ ਗੁਰੂ ਕਿਰਪਾ ਕਰੇ, ਮੇਰੇ ਵੀਰ ਨੇ ਕੰਮ ਸ਼ੁਰੂ ਕੀਤਾ, ਸਾਡੇ ਨਗਰ ਨਿਵਾਸੀ, ਸਾਡਾ ਇਲਾਕਾ ਨਿਵਾਸੀ ਜਿੰਨੇ ਵੀ ਆ, ਇਹਨਾਂ ਤੋਂ ਲਾਭ ਲੈਣ। ਤੇ ਰੋਗੀ ਕਾ ਪ੍ਰਭ ਖੰਡੋ ਰੋਗ ਤੇ ਦੁਖੀਏ ਕਾ ਕਟੋ ਪ੍ਰਭ ਸੋਗ।
ਜੋ ਅੱਜ ਪਿੰਡ ਦੇ ਵਿੱਚ ਸਰਬਜੀਤ ਸਿੰਘ ਨੇ ਉਪਰਾਲਾ ਕੀਤਾ, ਵੇਖੋ ਦੁੱਖ ਤਕਲੀਫ ਤੇ ਸਾਰੇ ਜੀਆਂ ਨੂੰ ਹੈਗੀ ਆ। ਜੋ ਮਸ਼ੀਨ ਇਹਨਾਂ ਨੇ ਲਿਆਂਦੀ ਆ ਕਿ ਅੱਜ ਸਰਦਾਰ ਮਨਵਿੰਦਰ ਸਿੰਘ ਜੀ ਆਏ ਸੀ, ਉਹਨਾਂ ਦੇ ਪਤਨੀ ਨੂੰ ਲਾਈ ਤੇ ਉਹ ਕਹਿੰਦੇ ਕਿ ਅਸੀਂ ਗੋਡੇ ਉਹਨਾਂ ਦਾ ਆਪਰੇਸ਼ਨ ਹੋਣਾ ਸੀ ਤੇ ਉਹਨਾਂ ਨੇ ਰਾਤੀ ਲਾਈ ਤੇ ਅੱਜ ਉਹ ਇੱਥੇ ਪਹੁੰਚੇ। ਉਹਨਾਂ ਦਾ ਵੀ ਆਉਣ ਦਾ ਬਹੁਤ ਸਵਾਗਤ ਹੈ।
ਮੈਂ ਕਿਹਾ ਕਿ ਪ੍ਰੋਗਰਾਮ ਬੇਸ਼ੱਕ ਹੋ ਗਿਆ ਹੋਵੇ, ਮੁਲਾਕਾਤ ਤਾਂ ਹੋ ਜਾਏਗੀ।
खत्म तो हो गया सर, इधर को घर में चलते हैं।
चलिए।
Welcome sir.
ਹਾਂਜੀ।
ਹਾਂਜੀ, ਸਾਰਾ ਅੱਜ ਦੇ ਪ੍ਰੋਗਰਾਮ ਦੱਸਿਓ।
ਦੇਖੋ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਸਾਡੇ ਢਿੱਲੋਂ ਸਾਹਿਬ ਨੇ ਖਾਸ ਕਰਕੇ ਜੋ ਥੈਰੇਪੀ ਇੱਥੇ ਦਿੱਤੀ ਜਾ ਰਹੀ ਹੈ, ਪਾਵਰ ਆਫ ਯੂਨੀਵਰਸ, ਕੁਦਰਤ ਦਾ ਰਹੱਸਮਈ ਅਜੂਬਾ। ਦੇਖੋ, ਸਰੀਰ ਦੇ ਵਿੱਚ ਹੀ ਐਨਰਜੀ ਹੁੰਦੀ ਹੈ, ਸਰੀਰ ਦੇ ਵਿੱਚ ਹੀ ਬਿਮਾਰੀ ਹੁੰਦੀ ਹੈ। ਇਹ ਸਾਰੇ ਜਿਹੜੇ ਇੰਸਟਰੂਮੈਂਟ ਨੇ, ਜੋ ਜਿਹਦਾ ਨਾਂ ਹੈ ਟੇਰਾਹਰਟਜ਼, ਇਹ ਹਰਟਜ਼ ਜਦ ਤੁਸੀਂ ਸਮਝ ਹੀ ਗਏ ਹੋ, ਸਾਊਂਡ ਨੂੰ ਮਾਪ ਕਰਨ ਦਾ ਇੱਕ ਯੂਨਿਟ ਹੁੰਦਾ ਹੈ, ਹਰਟਜ਼ ਜਿਹੜਾ ਹੁੰਦਾ ਹੈ। ਮੈਗਾਹਰਟਜ਼ ਤੁਸੀਂ ਸੁਣੇ ਹੋਵੋਗੇ। ਇਹ ਸਾਊਂਡ ਵੀ ਹੈ ਔਰ ਹੀਟ ਐਨਰਜੀ ਵੀ ਹੈ, ਵਾਈਬ੍ਰੇਸ਼ਨ ਵੀ ਹੈ। ਇਹ ਸਾਰਾ ਮਿਲਾ ਕੇ ਸਰੀਰ ਦੇ ਜਿਹੜੇ ਸੈਲਸ ਹੁੰਦੇ ਨੇ, ਉਹਨੂੰ ਐਕਟੀਵੇਟ ਹੁੰਦਾ ਹੈ। ਸਰੀਰ ਦੀ ਐਨਰਜੀ ਦੇ ਨਾਲ ਹੀ ਬਗੈਰ ਕਿਸੇ ਦਵਾਈ ਦੇ ਹਰ ਤਰੀਕੇ ਦੇ ਰੋਗ ਦਾ ਇਲਾਜ ਹੁੰਦਾ ਹੈ। ਤੇ ਜੋ ਲੋਕ ਨਿਰੋਗ ਨੇ, ਕੋਈ ਬਿਮਾਰੀ ਨਹੀਂ ਹੈ, ਉਹ ਹੋਰ ਮਤਲਬ ਨਿਰੋਗ ਰਹਿੰਦੇ ਨੇ। ਇਹੀ ਇੱਕ ਉਪਰਾਲਾ ਹੈ ਢਿੱਲੋਂ ਸਾਹਿਬ ਦਾ, ਸਾਡੇ ਟੀਮ ਦਾ। ਸੂਰਤ ਤੋਂ, ਬੰਬਈ ਤੋਂ ਸਾਡੇ ਬਹੁਤ ਬਹੁਤ ਹਾਈ ਲੈਵਲ ਦੇ ਆਏ ਹੋਏ ਨੇ। ਮੈਂ ਇਹਨਾਂ ਦਾ ਸਵਾਗਤ ਕਰਦਾ ਹਾਂ, ਧੰਨਵਾਦ ਕਰਦਾ ਹਾਂ ਕਿ ਇਸ ਪਿੰਡ ਦੇ ਵਿੱਚ, ਖਾਪਰਖੇੜੀ ਦੇ ਵਿੱਚ ਇਹ ਪ੍ਰੋਗਰਾਮ ਆਯੋਜਿਤ ਹੋਇਆ ਹੈ। ਸਾਰਿਆਂ ਨੂੰ ਵਧਾਈ।
Thank you sir.
मेरा नाम हर्षद गांधी है। मैं सूरत, गुजरात से हूँ और इस कंपनी में मैं काम कर रहा हूँ। अब ये जो कंपनी प्राइफ इंटरनेशनल है मलेशिया की, जो इंडिया में प्राइफ इंटरनेशनल का एक सब्सिडरी कंपनी है, वो company Terahertz care India private limited है। तो मैं अभी पंजाब में अमृतसर में हूँ और यहाँ पर कई सारे लोगों को मिला हूँ, तो ये डिवाइस के बारे में बताता हूँ। अब ये डिवाइस के बारे में मैं तीन चीज़ें बताऊँगा। ये आपके जितने भी सेल्स हैं बॉडी में, वो सारे के सारे सेल्स को एक्टिव करती है, आपके सेल्स को रिपेयर करते हैं और आपके सेल्स को जैसे मानो रिजुवेनेट कर सकती है ये डिवाइस। और फिर दूसरा काम ये होता है आपके ब्लड के ऊपर। जब आपका ब्लड का सर्कुलेशन सही हो जाएगा तो मैं मानता हूँ कि फिर उसमें कोई बीमारी टिक नहीं पाती है। तो ये ब्लड वेसल्स को डायलेट भी कर सकती है, ब्लड विस्कोसिटी कम कर सकती है, तो पूरा ब्लड का प्योरिफिकेशन हो जाता है। तो इस हालात में आप देखोगे तो आपकी बीमारी की वजह जो सारी होती है, वो सारी वजह निकल जाती है। तीसरी बात बहुत बड़ी ये है इसमें कि ये अपने जो हड्डी है अपनी जो भी, वो हड्डी में जो भी जॉइंट होते हैं, जैसे नी जॉइंट होते हैं, नी पेन होता है किसी को, बैक पेन होता है, तो ऐसे सब पेन वाले कोई भी मामला है ना, तो इसके ऊपर बहुत अच्छे से रिजल्ट हम लोग ले चुके हैं। और जैसे मानो कि नी रिप्लेसमेंट जैसा भी मामला हो ना, तो उसमें बहुत सब लोगों को फ़ायदे मिले हैं। तो ये सब चीज़ें मुमकिन है, जैसे ये एक मैजिकल डिवाइस की तरह काम डिवाइस का नाम है terahertz care.
क्या नाम है सर डिवाइस का?
Good morning everybody. ਦੋਸਤੋ, ਮੇਰਾ ਨਾਮ ਸਰਬਜੀਤ ਢਿੱਲੋਂ।
Amritsar ਤੋਂ। ਸਰ, ਮੈਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਤੁਹਾਨੂੰ ਦੇਣਾ ਚਾਹੁੰਦਾ ਹਾਂ।
ਥੋੜਾ ਮੈਡਮ ਉੱਚੀ।
ਕਹਿੰਦੇ ਆ, ਪਰਮਾਤਮਾ ਕਦੇ ਵੀ ਮੰਦਰ, ਗੁਰਦੁਆਰੇ, ਮਸਜਿਦ ਵਿੱਚ ਆਣ ਕੇ ਸਾਹਮਣੇ ਨਹੀਂ ਮਿਲਦਾ। ਉਹ ਕਿਸੇ ਨਾ ਕਿਸੇ ਇਨਸਾਨ ਦੇ ਰੂਪ ਦੇ ਵਿੱਚ ਤੁਹਾਨੂੰ ਆਣ ਕੇ ਮਿਲਦਾ ਵਾ। ਦੋਸਤੋ, ਅੱਜ ਜੋ ਮੈਂ ਤੁਹਾਨੂੰ ਇੰਟਰੋਡਕਸ਼ਨ ਦੇ ਰਿਹਾ ਵਾਂ, ਦੁਨੀਆ ਦੀ ਇੱਕ ਐਸੀ ਕ੍ਰਾਂਤੀਕਾਰੀ ਫ੍ਰੀਕੁਐਂਸੀ ਇਜਾਦ ਹੋਈ ਹੈ, ਜਿਹਦੇ ਨਾਲ 80 ਦੇਸ਼ਾਂ ਦੇ ਵਿੱਚ ਲੋਕਾਂ ਨੂੰ ਸਿਹਤ ਵਿੱਚ ਉਹ ਫਰਕ ਪਿਆ ਵਾ, ਜਿਹੜਾ ਕਿ ਹਸਪੀਟਲਾਂ ਦੇ ਵਿੱਚ ਮਹੀਨਿਆਂ ਦੇ ਵਿੱਚ ਉਹ ਲੱਖਾਂ ਰੁਪਏ ਖਰਚ ਕੇ ਵੀ ਨਹੀਂ ਪੈਂਦਾ। ਅੱਜ ਮੈਂ ਪਿੰਡ ਦੇ ਵਿੱਚ ਕੱਲ੍ਹ ਫੰਕਸ਼ਨ ਕੀਤਾ, ਕਮ ਸੇ ਕਮ 200-300 ਲੋਕ ਉੱਥੇ ਆਏ, ਜਿਨ੍ਹਾਂ ਦੇ ਵਿੱਚ ਤੁਸੀਂ ਵੀਡੀਓ 'ਚ ਦੇਖ ਸਕਦੇ ਜੇ। ਬਟ ਅੱਜ ਸਵੇਰੇ ਸਵੇਰੇ ਮੇਰੇ ਘਰ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਆ ਗਏ ਜਿਨ੍ਹਾਂ ਨੂੰ ਗੋਡਿਆਂ ਦੀ ਪ੍ਰੋਬਲਮ ਸੀ, ਮੋਢਿਆਂ ਦੀ ਪ੍ਰੋਬਲਮ ਸੀ, ਸਰਵਾਈਕਲ ਦੀ ਪ੍ਰੋਬਲਮ ਸੀ। ਔਰ ਮੈਂ ਸ਼ਾਰਟ ਹੈਂਡ ਇਹ ਦੱਸਣਾ ਚਾਹੁੰਦਾ ਵਾਂ, ਜਿਹੜਾ ਵੀ ਆਇਆ ਰੋਂਦਾ ਆਇਆ, ਹੱਸਦਾ ਗਿਆ। Thanks to this person ਜਿਸ ਨੇ ਇਹ ਫ੍ਰੀਕੁਐਂਸੀ ਦੀ ਇਜਾਦ ਕੀਤੀ ਆ। Thank you very much.